ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਆਮ ਆਦਮੀ ਪਾਰਟੀ ਨੇ ਤੇਰਾਂ ਉਮੀਦਵਾਰ ਤਾਂ ਐਲਾਨ ਦਿੱਤੇ, ਪਰ ਦਲ ਬਦਲੂਆਂ ਦੇ ਵਿੱਚ ਕਹਿੰਦੇ ਭਾਜਪਾ ਤੋਂ ਮਾੜੀ ਜਿਹੀ ਪਿੱਛੇ ਰਹਿ ਗਈ। ਦਲ ਬਦਲੂ ਉਮੀਦਵਾਰਾਂ ਨੂੰ ਟਿਕਟਾਂ ਦੇਣ 'ਚ ਕਹਿੰਦੇ ਭਾਰਤੀ ਜਨਤਾ ਪਾਰਟੀ ਬਾਜੀ ਮਾਰ ਗਈ, ਪਰ ਜਿਸ ਕਦਰ ਥੋਕ ਦੇ ਭਾਅ ਦੇ ਵਿੱਚ ਆਮ ਆਦਮੀ ਪਾਰਟੀ ਨੇ ਐਮਐਲਏਆਂ ਨੂੰ, ਮੰਤਰੀਆਂ ਨੂੰ ਟਿਕਟਾਂ ਦਿੱਤੀਆਂ, ਕਹਿੰਦੇ ਉਸ ਹਿਸਾਬ ਨਾਲ ਤਾਂ ਐਂ ਲੱਗਦਾ ਜਿਵੇਂ ਪੰਜਾਬ ਸਰਕਾਰ ਹੀ ਚੋਣ ਲੜ ਰਹੀ ਹੋਵੇ। ਵੈਸੇ ਤਾਂ ਸਰਕਾਰਾਂ ਹੀ ਚੋਣਾਂ ਲੜਦੀਆਂ, ਹੁਣ ਕਿਹੜਾ ਭਾਰਤੀ ਜਨਤਾ ਪਾਰਟੀ ਚੋਣ ਲੜ ਰਹੀ ਹੈ? ਕੇਂਦਰ ਸਰਕਾਰ ਹੀ ਚੋਣ ਲੜ ਰਹੀ ਹੈ। ਸੋ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਫਿਰ ਆਮ ਆਦਮੀ ਪਾਰਟੀ ਥੋੜ੍ਹਾ ਲੜੂਗੀ, ਆਮ ਆਦਮੀ ਪਾਰਟੀ ਸਰਕਾਰ ਹੀ ਲੜੂਗੀ। ਜਦੋਂ ਅਕਾਲੀਆਂ ਦਾ ਰਾਜ ਸੀ ਤਾਂ ਅਕਾਲੀ ਲੜਦੇ ਸੀ, ਜਦੋਂ ਕਾਂਗਰਸ ਦਾ ਰਾਜ ਸੀ ਤਾਂ ਕਾਂਗਰਸ ਲੜਦੀ ਸੀ। ਸਰਕਾਰੀ ਸ਼ਕਤੀਆਂ ਦੀ ਵਰਤੋਂ ਤਾਂ ਜਿਹਦੇ ਹੱਥ ਆ ਜਾਵੇ ਉਹ ਸਾਰੇ ਹੀ ਕਰਦੇ ਆ। ਸੋ ਇਸ ਲਈ ਕਹਿੰਦੇ ਹੁਣ ਪੰਜਾਬ ਸਰਕਾਰ ਨੇ ਤਾਂ ਸਾਰੀ ਸਰਕਾਰ ਹੀ ਝੋਂਕਤੀ ਜਨਾਬ। ਮੁੱਖ ਮੰਤਰੀ ਸਾਹਿਬ ਕਦੇ ਅਸਾਮ 'ਚ, ਕਦੇ ਗੁਜਰਾਤ 'ਚ, ਫਿਰ ਕਹਿੰਦੇ ਦਿੱਲੀ 'ਚ, ਫਿਰ ਆਊਂਗਾ ਕਹਿੰਦੇ ਪੰਜਾਬ। ਕਹਿੰਦੇ ਉੱਨੀ ਤਰੀਕ ਤੋਂ ਪੰਜਾਬ 'ਚ ਚੋਣ ਪ੍ਰਚਾਰ ਸ਼ੁਰੂ ਕਰੂੰਗਾ। ਉੱਨੀ ਤਰੀਕ ਤੋਂ ਲੈ ਕੇ ਕਹਿੰਦੇ ਪੰਜਾਬ ਦੇ ਹਰ ਲੋਕ ਸਭਾ ਹਲਕੇ 'ਚ ਤਿੰਨ ਤਿੰਨ ਦਿਨ ਲਾਊਂਗਾ, ਤੇ ਕਹਿੰਦੇ ਤੇਰਾਂ ਦੀ ਤੇਰਾਂ ਜਿੱਤ ਲੈਣੀਆਂ ਸੀ, ਚੌਦ੍ਹਵੀਂ ਚੰਡੀਗੜ੍ਹ ਵਾਲੀ ਵੀ ਗੱਠਜੋੜ ਵਾਲੀ ਜਿੱਤਣੀ ਹੈ ਕਹਿੰਦੇ। ਪਰ ਆਮ ਆਦਮੀ ਪਾਰਟੀ ਨੇ ਮਤਲਬ ਜਿਮਨੀ ਚੋਣਾਂ ਕਰਾਉਣਾ ਤੈਅ ਹੀ ਕਰ ਲਿਆ। ਇਹ ਤਾਂ ਹੁਣ ਪੰਜਾਬ ਦੇ ਹੱਥ ਆ ਕਿ ਭਾਈ ਜੇ ਪੰਜਾਬ ਇਹਨਾਂ ਨੂੰ ਜਿਤਾ ਦਿੰਦਾ, ਜਿਵੇਂ ਨੌ ਐਮਐਲਏ ਨੂੰ ਟਿਕਟਾਂ ਦਿੱਤੀਆਂ ਆਮ ਆਦਮੀ ਪਾਰਟੀ ਨੇ, ਤੇ ਦਸਵਾਂ ਇੱਧਰ ਹੈਗਾ ਕਾਂਗਰਸ ਨੇ ਵੀ ਇੱਕ ਐਮਐਲਏ ਨੂੰ ਟਿਕਟ ਦਿੱਤੀ ਹੈ, ਤੇ ਇਹਦਾ ਮਤਲਬ ਜੇ ਜਿੱਤ ਗਏ ਤਾਂ ਜਿਮਨੀ ਚੋਣਾਂ ਹੋਣਗੀਆਂ ਭਾਈ। ਪੰਜਾਬ ਦੇ ਸਿਰ ਤੇ ਨਵਾਂ ਬੋਝ ਖੜਾ। ਪੰਜ ਮੰਤਰੀਆਂ ਨੂੰ ਤੇ ਨੌ ਐਮਐਲਏ ਨੇ, ਮਤਲਬ ਇਹਨਾਂ ਮੰਤਰੀਆਂ ਸਣੇ ਪੰਜ ਮੰਤਰੀਆਂ ਨੂੰ ਟਿਕਟਾਂ ਦਿੱਤੀਆਂ ਆਮ ਆਦਮੀ ਪਾਰਟੀ ਨੇ। ਹਲੋ ਆਪਾਂ ਗੱਲ ਕਰ ਲੈਂਦੇ ਹਾਂ। ਗੁਰਮੀਤ ਸਿੰਘ ਮੀਤ ਹੇਅਰ ਸੰਗਰੂਰ ਤੋਂ ਮੰਤਰੀ ਸਾਹਿਬ, ਅੰਮ੍ਰਿਤਸਰ ਤੋਂ ਕੁਲਦੀਪ ਸਿੰਘ ਧਾਲੀਵਾਲ ਮੰਤਰੀ ਸਾਹਿਬ, ਲਾਲਜੀਤ ਭੁੱਲਰ ਖਡੂਰ ਸਾਹਿਬ ਤੋਂ ਮੰਤਰੀ ਸਾਹਿਬ, ਇਸੇ ਤਰ੍ਹਾਂ ਜੀ ਅੱਗੇ ਆ ਜਾਓ ਡਾਕਟਰ ਬਲਬੀਰ ਸਿੰਘ ਪਟਿਆਲਾ ਤੋਂ ਮੰਤਰੀ ਸਾਹਿਬ ਹੈਂ, ਇਸੇ ਤਰ੍ਹਾਂ ਆ ਜਾਓ ਜੀ ਅੱਗੇ ਗੁਰ ਗੁਰਮੀਤ ਸਿੰਘ ਖੁੱਡੀਆਂ ਹੈ ਨਾ ਜੀ ਮੰਤਰੀ ਸਾਹਿਬ। ਸੋ ਖੁੱਡੀਆਂ, ਬਲਬੀਰ, ਲਾਲਜੀਤ ਭੁੱਲਰ, ਮੀਤ ਹੇਅਰ ਤੇ ਕੁਲਦੀਪ ਧਾਲੀਵਾਲ, ਪੰਜ ਮੰਤਰੀਆਂ ਨੂੰ ਟਿਕਟ। ਤੇ ਹੁਣ ਇਹ ਪੰਜੇ ਐਮਐਲਏ ਵੀ ਤਾਂ ਹੈਗੇ ਨੇ, ਨੌ ਐਮਐਲਏ। ਕੁਲਦੀਪ ਧਾਲੀਵਾਲ ਐਮਐਲਏ ਵੀ ਨੇ, ਹੈਂ, ਮੀਤ ਹੇਅਰ ਐਮਐਲਏ ਵੀ ਨੇ, ਰਾਜਕੁਮਾਰ ਚੱਬੇਵਾਲ ਕਾਂਗਰਸ ਦੇ ਐਮਐਲਏ ਸੀ, ਇੱਧਰ ਆ ਗਏ ਜੇ ਅਜੇ ਅਸਤੀਫਾ ਮਨਜ਼ੂਰ ਨਹੀਂ ਹੋਇਆ, ਐਮਐਲਏ ਨੇ, ਹੈਂ। ਇਸੇ ਤਰ੍ਹਾਂ ਜੀ ਫਿਰ ਕਹਿੰਦੇ ਲਾਲਜੀਤ ਭੁੱਲਰ, ਫਿਰ ਕਲਸੀ ਹੋਰੀ ਇਕੱਲੇ ਟਿਕਟ ਮਿਲੀ ਆ, ਐਮਐਲਏ ਨੇ, ਹੈਂ, ਬਲਵੀਰ ਸਿੰਘ ਪਟਿਆਲੇ ਤੋਂ ਐਮਐਲਏ ਨੇ, ਹੈ ਨਾ। ਇੱਧਰ ਜੀ ਜਗਦੀਪ ਸਿੰਘ ਕਾਕਾ ਬਰਾੜ ਐਮਐਲਏ ਨੇ, ਗੁਰਮੀਤ ਖੁੱਡੀਆਂ ਤੇ ਅਸ਼ੋਕ ਪੱਪੀ ਪਰਾਸ਼ਰ, ਨੌ ਐਮਐਲਏ ਨੂੰ ਟਿਕਟਾਂ। ਤੇ ਸੁਖਪਾਲ ਖਹਿਰਾ ਮੌਜੂਦਾ ਐਮਐਲਏ ਨੇ, ਕਾਂਗਰਸ ਨੇ ਵੀ ਟਿਕਟ ਦਿੱਤੀ ਆ, ਮੀਤ ਹੇਅਰ ਦੇ ਨਾਲ ਮੁਕਾਬਲਾ। ਚਲੋ ਅਕਾਲੀ ਦਲ ਕੋਲ ਐਮਐਲਏ ਕੋਈ ਨਹੀਂ ਹੈਗਾ, ਇਸ ਲਈ ਉਹਨਾਂ ਨੇ ਐਮਐਲਏ ਨੂੰ ਤਾਂ ਕਿਸੇ ਨੂੰ ਟਿਕਟ ਨਹੀਂ ਦਿੱਤੀ, ਪਰ ਸਾਬਕਾ ਨੂੰ ਐਮਐਲਏ ਨੂੰ ਟਿਕਟਾਂ ਦੇਣ ਚ ਬਾਜੀ ਮਾਰ ਗਈ। ਮੈਂ ਉਹਦੇ ਪਰ ਵੀ ਆਉਣਾ। ਤੇ ਭਾਰਤੀ ਜਨਤਾ ਪਾਰਟੀ ਕੋਲ ਵੀ ਸਿੱਧੇ ਰੂਪ ਦੇ ਵਿੱਚ ਕੋਈ ਮੌਜੂਦਾ ਐਮਐਲਏ ਤਾਂ ਨਹੀਂ ਹੈਗਾ, ਹੈ ਨਾ, ਪਰ ਉਹ ਮੌਜੂਦਾ ਐਮਪੀਆਂ ਨੂੰ ਪੱਟ ਕੇ ਤਿੰਨ ਨੂੰ ਲੈ ਗਈ ਸੀ, ਸੁਸ਼ੀਲ ਰਿੰਕੂ ਨੂੰ ਵੀ ਤੇ ਚੋਣ ਹੋਣੀ ਉਹ ਸੀ, ਪਰਨੀਤ ਕੌਰ ਨੂੰ ਵੀ ਚੋਣ ਹੋਣੀ ਉਹ ਸੀ, ਹੈਂ, ਰਵਨੀਤ ਬਿੱਟੂ ਨੂੰ ਵੀ, ਚਲੋ ਉਧਰ ਲੈ ਗਏ।
ਹੁਣ ਇਸ ਮਸਲੇ ਤੇ ਜਿੱਥੇ ਆਮ ਆਦਮੀ ਪਾਰਟੀ ਪੰਜ ਮੰਤਰੀਆਂ ਤੇ ਨੌਂ ਐਮਐਲਏ ਨੂੰ ਟਿਕਟਾਂ ਦੇ ਰਹੀ ਆ, ਉੱਥੇ ਦੋ ਸਾਬਕਾ ਐਮਐਲਏ ਨੂੰ ਟਿਕਟਾਂ ਦਿੱਤੀਆਂ ਆਮ ਆਦਮੀ ਪਾਰਟੀ ਨੇ ਔਰ ਦੋਏ ਬਾਹਰੋਂ ਲਿਆਂਦੇ ਨੇ, ਹੈਂ, ਜਿਨ੍ਹਾਂ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਜਿਵੇਂ ਪਵਨ ਕੁਮਾਰ ਟੀਨੂ ਹੋਰੀ ਜਲੰਧਰ ਤੋਂ ਅਕਾਲੀ ਦਲ ਚੋਂ ਪੱਟ ਕੇ ਲਿਆਂਦੇ, ਟਿਕਟ ਦੇਤੀ। ਹੈਂ, ਗੁਰਪ੍ਰੀਤ ਸਿੰਘ ਜੀਪੀ ਹੋਰੀ ਕਾਂਗਰਸ ਚੋਂ ਪੱਟ ਕੇ ਲਿਆਂਦੇ, ਸ੍ਰੀ ਫਤਿਹਗੜ੍ਹ ਸਾਹਿਬ ਤੋਂ ਟਿਕਟ ਦੇਤੀ। ਸੋ ਇਹ ਦੋ ਸਾਬਕਾ ਐਮਐਲਏਆਂ ਨੂੰ ਆਮ ਆਦਮੀ ਪਾਰਟੀ ਨੇ ਟਿਕਟਾਂ ਦਿੱਤੀਆਂ। ਇਸੇ ਤਰ੍ਹਾਂ ਦੋ ਸਾਬਕਾ ਐਮਐਲਏਆਂ ਨੂੰ ਕਾਂਗਰਸ ਨੇ ਵੀ ਟਿਕਟਾਂ ਦਿੱਤੀਆਂ, ਹੈਂ, ਜਿਨ੍ਹਾਂ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਚਰਨਜੀਤ ਚੰਨੀ ਹੋਰੀ ਸਾਬਕਾ ਐਮਐਲਏ ਵੀ ਨੇ ਤੇ ਸਾਬਕਾ ਮੁੱਖ ਮੰਤਰੀ ਵੀ ਰਹੇ ਨੇ। ਇਸੇ ਤਰ੍ਹਾਂ ਜੀਤਮਿੰਦਰ ਸਿੱਧੂ ਹੋਰੀ ਬਠਿੰਡਾ ਤੋਂ ਸਾਬਕਾ ਐਮਐਲਏ ਵੀ ਰਹੇ ਨੇ। ਸੋ ਇਸ ਲਈ ਦੋ ਸਾਬਕਾ ਐਮਐਲਏ ਨੂੰ ਟਿਕਟਾਂ ਦਿੱਤੀਆਂ। ਅਕਾਲੀ ਦਲ ਨੇ ਸੱਤ ਉਮੀਦਵਾਰ ਐਲਾਨੇ ਨੇ, ਸੱਤਾਂ ਦੇ ਵਿੱਚੋਂ ਛੇ ਸਾਬਕਾ ਐਮਐਲਏ ਨੇ। ਅਨਿਲ ਜੋਸ਼ੀ ਸਾਬਕਾ ਐਮਐਲਏ, ਇਕਬਾਲ ਸਿੰਘ ਝੁੰਦਾ ਸਾਬਕਾ ਐਮਐਲਏ, ਡਾਕਟਰ ਦਲਜੀਤ ਸਿੰਘ ਚੀਮਾ ਸਾਬਕਾ ਐਮਐਲਏ, ਐਨ ਕੇ ਸ਼ਰਮਾ ਸਾਬਕਾ ਐਮਐਲਏ, ਬਿਕਰਮਜੀਤ ਸਿੰਘ ਖਾਲਸਾ ਸਾਬਕਾ ਐਮਐਲਏ, ਰਾਜਵਿੰਦਰ ਸਿੰਘ ਸਾਬਕਾ ਐਮਐਲਏ। ਸੱਤਾਂ ਚੋਂ ਛੇ ਉਮੀਦਵਾਰ ਉਹਨਾਂ ਦੇ ਸਾਬਕਾ ਐਮਐਲਏ ਨੇ ਤੇ ਭਾਰਤੀ ਜਨਤਾ ਪਾਰਟੀ ਨੇ ਵੀ ਦੋ ਸਾਬਕਾ ਐਮਐਲਏ ਨੂੰ ਟਿਕਟਾਂ ਦਿੱਤੀਆਂ। ਮਨਜੀਤ ਸਿੰਘ ਮੰਨਾ, ਇਹ ਉਹ ਅੰਮ੍ਰਿਤਸਰ ਵਾਲੇ ਮੰਨਾ ਨਹੀਂ ਹੈਗੇ, ਹੈ ਨਾ, ਖਡੂਰ ਸਾਹਿਬ ਤੋਂ ਟਿਕਟ ਮਿਲੀ ਹੈ। ਦਿਨੇਸ਼ ਕੁਮਾਰ ਬੱਬੂ ਗੁਰਦਾਸਪੁਰ ਤੋਂ ਟਿਕਟ ਮਿਲੀ ਹੈ। ਦੋ ਸਾਬਕਾ ਐਮਐਲਏ ਨੇ। ਪਰ ਦਲ ਬਦਲੂ ਨੂੰ ਟਿਕਟਾਂ ਦੇਣ ਦੇ ਵਿੱਚ ਕਹਿੰਦੇ ਜੀ ਭਾਜਪਾ ਬਾਜੀ ਮਾਰ ਗਈ। ਵੈਸੇ ਮੈਂ ਮੌਜੂਦਾ ਦੌਰ ਦੀ ਗੱਲ ਕਰ ਰਿਹਾ, ਪਿਛਲਿਆਂ ਦੀ ਨਹੀਂ ਗੱਲ ਕਰਦਾ। ਜੇ ਪਿਛਲਿਆਂ ਦੀ ਗੱਲ ਕਰੋਗੇ ਤਾਂ ਮਾਲਵਿੰਦਰ ਕੰਗ ਕਿਸੇ ਸਮੇਂ ਭਾਜਪਾ ਸੀ, ਫਿਰ ਇੱਧਰ ਆ ਗਏ। ਜੇ ਇੱਧਰ ਗੱਲ ਕਰੋਗੇ ਸੁਖਪਾਲ ਖਹਿਰਾ ਕਦੇ ਚਲੇ ਗਏ ਕਦੇ ਆ ਗਏ, ਹੈ ਨਾ। ਮੈਂ ਉਸ ਹਵਾਲੇ ਨਾਲ ਗੱਲ ਨਹੀਂ ਕਰ ਰਿਹਾ, ਮੈਂ ਮੌਜੂਦਾ ਦੌਰ ਦੇ ਹਵਾਲੇ ਨਾਲ ਗੱਲ ਕਰ ਰਿਹਾ। ਇਸੇ ਤਰ੍ਹਾਂ ਆਪਾਂ ਜੇਕਰ ਗੱਲ ਕਰੀਏ ਅਨਿਲ ਜੋਸ਼ੀ ਹੋਰੀ ਪਹਿਲਾਂ ਦੇ ਮਤਲਬ ਉਸ ਹਵਾਲੇ ਨਾਲ ਆਏ ਹੋਏ ਨੇ। ਸੋ ਇਸ ਲਈ ਮੈਂ ਮੌਜੂਦਾ ਦੌਰ ਦੀ ਗੱਲ ਕਰਕੇ ਗੱਲ ਕਰ ਰਿਹਾ ਕਿ ਜਿਨ੍ਹਾਂ ਨੂੰ ਦਲ ਬਦਲੂ ਟਿਕਟਾਂ ਮਿਲੀਆਂ। ਸੋ ਉਸ ਹਵਾਲੇ ਜੇਕਰ ਦੇਖਣਾ ਹੋਵੇ ਤਾਂ ਕਾਂਗਰਸ ਦੀ ਸੂਚੀ ਦੇ ਵਿੱਚ ਧਰਮਵੀਰ ਗਾਂਧੀ ਹਾਲ ਹੀ 'ਚ ਸ਼ਾਮਲ ਹੋਏ, ਦਲ ਬਦਲਿਆ ਤੇ ਟਿਕਟ ਮਿਲ ਗਈ। ਸੋ ਇੱਕ ਬੰਦਾ ਹੈਗਾ ਇਹਨਾਂ ਕੋਲ। ਆਮ ਆਦਮੀ ਪਾਰਟੀ ਦੇ ਨਾ ਤੇਰਾਂ ਦੇ ਤੇਰਾਂ ਉਮੀਦਵਾਰਾਂ ਦੇ ਵਿੱਚ ਤਿੰਨ ਦਲ ਬਦਲੂਆਂ ਨੂੰ ਟਿਕਟਾਂ ਨੇ, ਬਸ਼ਰਤੇ ਹੁਣ ਕੋਈ ਹੋਰ ਦਲ ਬਦਲੇ ਨਾ ਇਹਨਾਂ ਦਾ ਆਪ ਹੀ, ਕਿਉਂਕਿ ਜਿਵੇਂ ਟਿਕਟ ਸਣੇ ਚਲੇ ਗਏ ਸੁਸ਼ੀਲ ਰਿੰਕੂ, ਉਹਦੇ ਸਣੇ ਤਾਂ ਚਾਰ ਬਣਦੇ ਆ। ਸੁਸ਼ੀਲ ਰਿੰਕੂ ਕਾਂਗਰਸ ਚੋਂ ਲਿਆਂਦੇ ਸੀ, ਟਿਕਟ ਦੇਤੀ, ਐਮਪੀ ਬਣ ਗਏ, ਦੁਬਾਰਾ ਟਿਕਟ ਦੇਤੀ, ਪਰ ਦਲ ਬਦਲ ਗਏ। ਉਹਦੀ ਥਾਂ ਤੇ ਪਵਨ ਕੁਮਾਰ ਟੀਨੂ ਲਿਆਂਦੇ, ਉਹਨਾਂ ਨੂੰ ਵੀ ਦਲ ਬਦਲਾ ਕੇ ਲਿਆਂਦਾ। ਉਹ ਤੋਂ ਬਿਨਾਂ ਗੁਰਪ੍ਰੀਤ ਸਿੰਘ ਜੀਪੀ। ਸੋ ਦਲ ਬਦਲੂਆਂ ਦੇ ਹਵਾਲੇ ਨਾਲ ਆਮ ਆਦਮੀ ਪਾਰਟੀ ਨੇ ਤਿੰਨ ਦਲ ਬਦਲੂਆਂ ਨੂੰ ਟਿਕਟ ਦਿੱਤੀ ਆ, ਹੈ, ਜਿਨ੍ਹਾਂ ਦੇ ਵਿੱਚ ਪਵਨ ਕੁਮਾਰ ਟੀਨੂ ਨੇ, ਜਿਨ੍ਹਾਂ ਦੇ ਵਿੱਚ ਗੁਰਪ੍ਰੀਤ ਸਿੰਘ ਜੀਪੀ ਨੇ ਤੇ ਇਸੇ ਤਰ੍ਹਾਂ ਡਾਕਟਰ ਰਾਜਕੁਮਾਰ ਚੱਬੇਵਾਲ ਨੇ। ਸੋ ਦੋ ਕਾਂਗਰਸ ਚੋਂ ਆਏ ਨੇ ਤੇ ਇੱਕ ਅਕਾਲੀ ਦਲ ਚੋਂ ਆਇਆ, ਤੇ ਇਹ ਤਿੰਨ ਨੇ। ਪਰ ਭਾਜਪਾ ਇਸ ਮਾਮਲੇ 'ਚ ਬਾਜੀ ਮਾਰਦੀ ਨਜ਼ਰ ਆਈ। ਉਹਨਾਂ ਨੇ ਚਾਰ ਇਹੋ ਜਿਹੇ ਬੰਦਿਆਂ ਨੂੰ ਟਿਕਟਾਂ ਦਿੱਤੀਆਂ ਜਿਹੜੇ ਦਲ ਬਦਲ ਕੇ ਲਿਆਂਦੇ। ਤਿੰਨ ਤਾਂ ਮੌਜੂਦਾ ਐਮਪੀਓ ਸੀ, ਇੱਕ ਆਮ ਆਦਮੀ ਪਾਰਟੀ ਦਾ ਐਮਪੀ ਸੀ ਸੁਸ਼ੀਲ ਰਿੰਕੂ, ਦੋ ਕਾਂਗਰਸ ਦੇ ਐਮਪੀ ਸੀ ਪਰਨੀਤ ਕੌਰ ਤੇ ਰਵਨੀਤ ਬਿੱਟੂ, ਤੇ ਇੱਕ ਹਾਲ ਹੀ ਦੇ ਵਿੱਚ ਮਲੂਕਾ ਪਰਿਵਾਰ ਚੋਂ, ਅਕਾਲੀ ਪਰਿਵਾਰ ਚੋਂ ਪਰਮਪਾਲ ਕੌਰ ਸਿੱਧੂ। ਸੋ ਚਾਰ ਦਲ ਬਦਲੂਆਂ ਨੂੰ ਟਿਕਟ ਦੇ ਕੇ ਬਾਜੀ ਮਾਰ ਲਈ ਜੀ ਕਹਿੰਦੇ।
ਪਰ ਇਹ ਸਾਰੇ ਪਹਿਲੂ ਦੇ ਵਿੱਚ ਗੌਰ ਫਰਮਾਉਣ ਵਾਲੀ ਗੱਲ ਇਹ ਆ ਕਿ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਪੰਜਾਬ 'ਚ ਕਿਸੇ ਵੀ ਹੋਰ ਪਾਰਟੀ ਨੇ ਅਜੇ ਤੱਕ ਬੀਬੀਆਂ ਨੂੰ ਟਿਕਟ ਨਹੀਂ ਦਿੱਤੀ, ਬਸ਼ਰਤੇ ਜਦੋਂ ਤੱਕ ਇਹ ਪ੍ਰੋਗਰਾਮ ਚੱਲੇ ਤਦ ਤੱਕ ਕੋਈ ਨਵੀਂ ਸੂਚੀ ਨਾ ਆ ਜਾਵੇ, ਕਿਉਂਕਿ ਪਲਾਂ 'ਚ ਪਤਾ ਨਹੀਂ ਚੱਲਦੇ ਚੱਲਦੇ ਪ੍ਰੋਗਰਾਮ ਦੌਰਾਨ ਕੋਈ ਸੂਚੀ ਆ ਜਾਵੇ ਨਵੀਂ, ਕਿਉਂਕਿ ਅਜੇ ਇਕੱਲੀ ਆਮ ਆਦਮੀ ਪਾਰਟੀ ਹੈ ਜਿਹਦੇ ਤੇਰਾਂ ਦੇ ਤੇਰਾਂ ਉਮੀਦਵਾਰ ਐਲਾਨੇ ਨੇ। ਕਾਂਗਰਸ ਨੇ ਅਜੇ ਛੇ ਹੀ ਐਲਾਨੇ ਨੇ, ਸੱਤ ਐਲਾਨਣੇ ਬਾਕੀ ਨੇ। ਅਕਾਲੀ ਦਲ ਨੇ ਸੱਤ ਐਲਾਨੇ ਨੇ, ਛੇ ਐਲਾਨਣੇ ਬਾਕੀ ਨੇ। ਭਾਜਪਾ ਨੇ ਨੌ ਐਲਾਨੇ ਨੇ, ਚਾਰ ਐਲਾਨਣੇ ਬਾਕੀ ਨੇ। ਹਾਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਇਕਬਾਲ ਸਿੰਘ ਮਾ ਇਮਾਨ ਸਿੰਘ ਮਾਨ ਹੋਰੀ ਅੰਮ੍ਰਿਤਸਰ ਤੋਂ ਚੋਣ ਲੜ ਰਹੇ ਨੇ, ਸਿਮਰਨਜੀਤ ਸਿੰਘ ਮਾਨ ਹੋਰੀ ਖੁਦ ਸੰਗਰੂਰ ਤੋਂ ਚੋਣ ਲੜ ਰਹੇ ਨੇ। ਇਸੇ ਤਰ੍ਹਾਂ ਲੱਖਾ ਸਿਧਾਣਾ ਨੂੰ ਸਮਰਥਨ ਦਿੱਤਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ, ਉਹ ਬਠਿੰਡਾ ਤੋਂ ਚੋਣ ਲੜ ਰਹੇ ਨੇ। ਇਹਨਾਂ ਤੋਂ ਬਿਨਾਂ ਬਾਕੀ ਹਲਕੇ ਤੋਂ ਚੋਣ ਲੜ ਰਹੇ ਨੇ। ਪਰ ਮੈਂ ਮੁੱਖ ਚਾਰ ਪਾਰਟੀਆਂ ਦੇ ਵੱਲ ਨਾਲ ਗੱਲ ਕਰ ਰਿਹਾ, ਆਮ ਆਦਮੀ ਪਾਰਟੀ, ਕਾਂਗਰਸ, ਅਕਾਲੀ ਦਲ ਤੇ ਭਾਜਪਾ। ਇਹਨਾਂ ਦੇ ਵਿੱਚੋਂ ਤੇਰਾਂ ਦੀਆਂ ਤੇਰਾਂ ਸੀਟਾਂ ਐਲਾਨਤੀਆਂ ਆਮ ਆਦਮੀ ਪਾਰਟੀ ਨੇ, ਪਰ ਇੱਕ ਵੀ ਬੀਬੀ ਨੂੰ ਟਿਕਟ ਨਹੀਂ। ਕਿਉਂ ਭਾਈ? ਤੁਸੀਂ ਤਾਂ ਬਦਲਾਅ ਲਈ ਆਏ ਸੀ, ਤੁਸੀਂ ਤਾਂ ਨਵੀਂ ਨਵੇਕਲੀ ਲੀਹ ਖਿੱਚਣ ਆਏ ਸੀ, ਕੋਈ ਬੀਬੀ ਵਰਕਰ ਕਿਉਂ ਨਹੀਂ ਮਿਲੀ? ਵੈਸੇ ਵਰਕਰ ਇਹਨਾਂ 'ਚ ਲੱਭਦਾ ਵੀ ਨਹੀਂ ਕੋਈ। ਮਾਲਵਿੰਦਰ ਕੰਗ ਤੋਂ ਇਲਾਵਾ ਜਿਹੜੇ ਕਹਿੰਦੇ ਸੀ ਚਿਹਰੇ ਨਹੀਂ, ਬਦਲਾਅ ਦੀ ਸਿਆਸਤ ਕਰਾਂਗੇ, ਉਹ ਚਿਹਰੇ ਲੱਭਦੇ ਫਿਰੀ ਗਏ ਤੇ ਆਪਣੇ ਹੀ ਅੰਦਰੋਂ ਐਮਐਲਏ ਤਾਰੀ ਗਏ, ਬੀਬੀ ਇੱਕ ਵੀ ਨਹੀਂ। ਕਾਂਗਰਸ ਤੇਤੀ ਪਰਸੈਂਟ ਦੀਆਂ ਗੱਲਾਂ ਕਰਦੀ ਹੈ ਜੀ, ਹੈਂ ਉਹ ਇਹਨਾਂ ਦੀ ਰਾਹੁਲ ਗਾਂਧੀ ਦੀ ਭੈਣ ਪ੍ਰਿਯੰਕਾ ਚੋਪੜਾ ਤਾਂ ਕਹਿੰਦੀ ਪੰਜਾਹ ਫੀਸਦੀ ਵੋਟਾਂ ਬੀਬੀਆਂ ਨੂੰ ਦਾਂਗੇ ਜੀ ਅਸੀਂ, ਤੇ ਭਾਈ ਛੇਆਂ 'ਚ ਤਾਂ ਇੱਕ ਨਹੀਂ, ਪਿੱਛੇ ਸੱਤ ਬਚੀਆਂ ਨੇ। ਸੱਤਾਂ 'ਚੋਂ ਮੈਂ ਹਿਸਾਬ ਕਿਤਾਬ ਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਹੈਂ ਮੈਨੂੰ ਤਾਂ ਇੱਕ ਅੱਧੀ ਸੀਟ ਦੀ ਉਮੀਦ ਜਾਗਦੀ ਹੈ ਕਿ ਸ਼ਾਇਦ ਉਹ ਵੀ ਜੇ ਚੌਧਰੀ ਪਰਿਵਾਰ ਦੇ ਵਿੱਚੋਂ ਉਹਨਾਂ ਦੀ ਧਰਮ ਪਤਨੀ ਨੂੰ ਹੁਸ਼ਿਆਰਪੁਰ ਸੀ ਲੈ ਗਏ ਤਾਂ ਹੀ, ਨਹੀਂ ਤਾਂ ਮੈਨੂੰ ਉਹਨਾਂ 'ਚ ਵੀ ਅਜੇ ਕੋਈ ਚਿਹਰਾ ਨਹੀਂ ਲੱਗਦਾ। ਸੋ ਜੇਕਰ ਤੇਰਾਂ ਦੇ ਵਿੱਚੋਂ ਤੇਤੀ ਪਰਸੈਂਟ ਵੀ ਦੇਖਣਾ ਹੋਵੇ ਤਾਂ ਚਾਰ ਜਾਂ ਪੰਜ ਸੀਟਾਂ ਬਣਦੀਆਂ, ਛੇਆਂ 'ਚ ਕੋਈ ਨਹੀਂ ਤਾਂ ਸੱਤਾਂ 'ਚੋਂ ਚਾਰ ਜਾਂ ਪੰਜ ਬੀਬੀਆਂ ਨੂੰ ਦੇ ਦੂਗੀ ਕਾਂਗਰਸ? ਲੱਗਦੀ ਨਹੀਂ। ਅਕਾਲੀ ਦਲ ਸੱਤ ਐਲਾਨ ਤੇ ਕੋਈ ਬੀਬੀ ਨਹੀਂ। ਬੀਬੀ ਜਗੀਰ ਕੌਰ ਨੇ ਇਨਕਾਰ ਕਰਤਾ ਫਿਲਹਾਲ ਕਿ ਮੈਂ ਇਸ ਵਾਰ ਚੋਣ ਨਹੀਂ ਲੜਨਾ, ਤੇ ਹੋਰ ਕੋਈ ਬੀਬੀ ਅਜੇ ਕਤਾਰ 'ਚ ਖੜੀ ਨਜ਼ਰ ਨਹੀਂ ਆਉਂਦੀ। ਛੇ ਸੀਟਾਂ ਰਹਿੰਦੀਆਂ ਨੇ, ਇਹਨਾਂ 'ਚੋਂ ਆਸ ਬਹੁਤ ਘੱਟ ਆ ਕਿ ਇੱਥੇ ਵੀ ਕੋਈ, ਚਲੋ ਮੈਂ ਕਹਿੰਦਾ ਤਾਂ ਵੀ ਇੱਕ ਇੱਕ ਦੋ ਦੋ ਮਿਲ ਜਵੇ। ਪਰ ਭਾਜਪਾ ਸਬੱਬੀ ਮੇਲ ਬਣ ਗਿਆ, ਇਹ ਜੋੜ ਤੋੜ ਇਹੋ ਜਿਹਾ ਬਣ ਗਿਆ ਹੈ, ਜਾਂ ਸੋਚ ਵਿਚਾਰ ਕੇ ਕਿ ਨਹੀਂ ਜੀ ਬੀਬੀਆਂ ਨੂੰ ਨੁਮਾਇੰਦਗੀ ਦੇਣੀ ਆ। ਅਨੀਤਾ ਸੋਮ ਪ੍ਰਕਾਸ਼, ਸੋਮ ਪ੍ਰਕਾਸ਼ ਦੀ ਧਰਮ ਪਤਨੀ ਨੂੰ ਹੁਸ਼ਿਆਰਪੁਰ ਤੋਂ ਟਿਕਟ ਮਿਲ ਗਈ, ਉਹਨਾਂ ਦੀ ਕੱਟਤੀ, ਉਹਨਾਂ ਦੀ ਪਤਨੀ ਨੂੰ ਦੇਤੀ ਹੈ। ਪਰਨੀਤ ਕੌਰ ਨੂੰ ਲਿਆਂਦਾ ਹੀ ਇਸੇ ਕੰਮ ਲਈ ਸੀਗਾ ਕਿ ਕੈਪਟਨ ਪਰਿਵਾਰ ਨਾਲ ਆ ਗਿਆ ਤੇ ਟਿਕਟ ਦੇਣੀ ਹੈ, ਇਸ ਲਈ ਟਿਕਟ ਮਿਲ ਗਈ ਹੈ ਨਾ। ਪਰਮਪਾਲ ਕੌਰ ਸਿੱਧੂ ਨੂੰ ਤੈਅ ਕਰਕੇ ਲਿਆਂਦਾ, ਟਿਕਟ ਮਿਲ ਗਈ, ਪਰ ਫਿਰ ਵੀ ਅਗਲੇ ਕਹਿੰਦੇ ਅਸੀਂ ਤਿੰਨ ਬੀਬੀਆਂ ਨੂੰ ਟਿਕਟ ਦਿੱਤੀ, ਹੋਰ ਪਾਰਟੀਆਂ ਨੇ ਤੇ ਇਹ ਵੀ ਕੰਮ ਨਹੀਂ ਕੀਤਾ। ਚਲੋ, ਇਹ ਸਭ ਦੇ ਦਰਮਿਆਨ ਇੱਕ ਚਿਹਰੇ ਦੀ ਹੋਰ ਤਲਾਸ਼ ਹੈ ਪੰਜਾਬ 'ਚ, ਉਹ ਚਿਹਰਾ ਜੀ ਰਾਘਵ ਚੱਢਾ। ਪਿਛਲੇ ਚਾਲੀ ਦਿਨਾਂ ਤੋਂ, ਚਾਲੀ ਇਕਤਾਲੀ ਦਿਨਾਂ ਤੋਂ ਰਾਘਵ ਚੱਢਾ ਲੰਡਨ ਅੱਖ ਦਾ ਇਲਾਜ ਕਰਾਉਣ ਗਏ ਨੇ, ਤੇ ਆਮ ਆਦਮੀ ਪਾਰਟੀ ਦੇ ਅੰਦਰ ਇਹ ਕੁਸਰ ਮੁਸਰ ਹੋਈ ਜਾਂਦੀ ਹੈ ਕਿ ਅੱਖ ਦਾ ਇਲਾਜ ਕਰਾਉਣ ਗਏ ਨੇ ਕਿ ਪਾਰਟੀ ਤੋਂ ਅੱਖਾਂ ਫੇਰ ਗਏ ਨੇ।
ਇੱਕੀ ਮਤਲਬ ਇੱਕੀ ਮਾਰਚ ਨੂੰ ਅਰਵਿੰਦ ਕੇਜਰੀਵਾਲ ਨੂੰ ਈਡੀ ਗ੍ਰਿਫਤਾਰ ਕਰਦੀ ਆ। ਇੱਕ ਅਪ੍ਰੈਲ ਤੋਂ ਤਿਹਾੜ ਜੇਲ੍ਹ ਦੇ ਵਿੱਚ ਨਿਆਂਇਕ ਹਿਰਾਸਤ 'ਚ ਨੇ, ਤੇਈ ਅਪ੍ਰੈਲ ਤੱਕ ਉਹਦੀ ਨਿਆਂਇਕ ਹਿਰਾਸਤ 'ਚ ਵਾਧਾ ਹੋ ਗਿਆ। ਸੋ ਚਲੋ ਜੇ ਇੱਕੀ ਮਾਰਚ ਤੋਂ ਵੀ ਹਿਸਾਬ ਲਾਵਾਂ ਤਾਂ ਨੌਂ ਦਿਨ ਉਹ ਸੀ, ਸਤਾਰਾਂ ਅਠਾਰਾਂ ਦਿਨ ਇਹ ਹੋ ਗਏ ਤੇ ਛੱਬੀ ਸਤਾਈ ਦਿਨਾਂ ਤੋਂ ਉਹ ਗ੍ਰਿਫਤਾਰ ਨੇ ਤੇ ਹੁਣ ਪਿਛਲੇ ਸਤਾਰਾਂ ਅਠਾਰਾਂ ਦਿਨਾਂ ਤੋਂ ਤਿਹਾੜ ਜੇਲ੍ਹ 'ਚ ਨੇ। ਤੇ ਪਰ ਚਾਲੀ ਦਿਨਾਂ ਤੋਂ ਲਾਪਤਾ ਆਮ ਆਦਮੀ ਪਾਰਟੀ ਦਾ ਉਹ ਲੀਡਰ ਜਿਹੜਾ ਕਹਿੰਦਾ ਕਿ ਮੈਂ ਆਮ ਆਦਮੀ ਪਾਰਟੀ ਦੇ ਦਿਲਾਂ ਦੀ ਧੜਕਣ ਆ, ਮੈਂ ਕੇਜਰੀਵਾਲ ਜੀ ਦੇ ਨੱਕ ਦਾ ਵਾਲ ਆ, ਮੈਂ ਪੰਜਾਬ ਚਲਾਉਣਾ, ਮੈਂ ਪੰਜਾਬ ਦੀ ਸਰਕਾਰ ਪੜਦੇ ਉੱਲਿਓ ਮੈਂ ਹੀ ਚਲਾਉਣਾ, ਉਹ ਚਾਲੀ ਦਿਨਾਂ ਤੋਂ ਗਾਇਬ ਹੈ। ਅੱਖ ਦਾ ਆਪਰੇਸ਼ਨ, ਇਹੋ ਜਿਹਾ ਕਿਹੜਾ ਆਪਰੇਸ਼ਨ ਆ ਅੱਖ ਦਾ? ਪਰ ਤੁਸੀਂ ਕਹੋਗੇ ਖਬਰ ਤਾਂ ਪੁਰਾਣੀ ਹੈ। ਨਹੀਂ ਜਨਾਬ, ਖਬਰ ਮੈਂ ਤੁਹਾਨੂੰ ਨਵੀਂ ਦਿਆਂਗਾ। ਮੀਡੀਆ ਦੇ ਹਵਾਲੇ ਨਾਲ, ਦਿੱਲੀ ਦੇ ਗਲਿਆਰਿਆਂ ਦੇ ਹਵਾਲੇ ਨਾਲ ਖਬਰ ਇਹ ਆ ਕਿ ਰਾਘਵ ਚੱਢਾ ਜੀ ਲੰਡਨ ਦੇ ਵਿੱਚ ਸਮਾਗਮਾਂ 'ਚ ਸ਼ਿਰਕਤ ਕਰ ਰਹੇ ਨੇ, ਪਰ ਪੰਜਾਬ ਦਾ, ਭਾਰਤ ਦਾ ਰੁੱਖ ਨਹੀਂ ਕਰ ਰਹੇ। ਪਰਨੀਤੀ ਚੋਪੜਾ ਦੇ ਨਾਲ, ਆਪਣੀ ਧਰਮ ਪਤਨੀ ਦੇ ਨਾਲ ਰਾਘਵ ਚੱਢਾ ਹੋਰਾਂ ਨੇ ਲੰਡਨ ਦੇ ਵਿੱਚ ਜਿਹੜਾ ਲੰਡਨ ਸਕੂਲ ਆਫ ਇਕਨੋਮਿਕਸ ਹੈ, ਉਹਦੇ ਕਹਿੰਦੇ ਇੰਡੀਆ ਫੋਰਮ ਵੀਹ ਸੌ ਚੌਵੀ ਦੇ ਸਮਾਗਮਾਂ 'ਚ ਸ਼ਿਰਕਤ ਕੀਤੀ। ਇਹ ਤੋਂ ਬਿਨਾਂ ਕੁਝ ਹੋਰ ਸਮਾਗਮਾਂ 'ਚ ਨਜ਼ਰ ਆਈ ਹੈ ਜੋੜੀ। ਸੋ ਉਹ ਸਮਾਗਮਾਂ 'ਚ ਸ਼ਿਰਕਤ ਕਰ ਸਕਦੇ ਨੇ, ਪਰ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਭਾਈ ਟਵੀਟ ਨਹੀਂ, ਬਿਆਨ ਨਹੀਂ, ਕੋਈ ਲਾਈਵ ਨਹੀਂ, ਕੋਈ ਸੁਨੇਹਾ ਨਹੀਂ, ਕੋਈ ਨਾਰਾ ਨਹੀਂ, ਕੋਈ ਹਾਰਾ ਨਾਰਾ ਨਹੀਂ। ਕੀ ਹੋ ਗਿਆ? ਈਡੀ ਦਾ ਡਰ ਜਾਂ ਭਾਜਪਾ ਨਾਲ ਤਾਲਮੇਲ? ਇਹ ਮੈਂ ਨਹੀਂ ਕਹਿੰਦਾ ਜਨਾਬ, ਤੁਹਾਡੀ ਪਾਰਟੀ ਦੀ ਲੀਡਰਸ਼ਿਪ ਪ੍ਰੈਸ ਕਾਨਫਰੰਸਾਂ ਕਰ ਕਰ ਕਹਿੰਦੀ ਹੈ ਕਿ ਸਾਡੀ ਪਾਰਟੀ ਦੇ ਲੀਡਰਾਂ ਨੂੰ ਪੱਚੀ ਕਰੋੜ ਤੋਂ ਲੈ ਕੇ ਪੰਤਾਲੀ ਪੰਤਾਲੀ ਕਰੋੜ 'ਚ ਖਰੀਦਣ ਦੀ ਕੋਸ਼ਿਸ਼ ਹੋ ਰਹੀ ਹੈ। ਔਰ ਦਿੱਲੀ 'ਚ ਚਰਚਾਵਾਂ ਨੇ ਕਿ ਕੇਜਰੀਵਾਲ ਦੀ ਥਾਂ ਦੇ ਉੱਤੇ ਰਾਘਵ ਚੱਢਾ ਦੀ ਭਾਜਪਾ ਤਾਜਪੋਸ਼ੀ ਕਰ ਸਕਦੀ ਹੈ ਤੇ ਉਹਨਾਂ ਨੂੰ ਤਾਜ ਸੌਂਪ ਸਕਦੀ ਹੈ। ਤੇ ਇੱਕ ਪਾਸੇ ਕਹਿੰਦੇ ਕਿ ਈਡੀ ਤਿਆਰੀ ਕਰ ਰਹੀ ਹੈ ਕਿ ਸ਼ਰਾਬ ਘੁਟਾਲੇ 'ਚ ਸਪਲੀਮੈਂਟਰੀ ਚਲਾਨ ਪੇਸ਼ ਕਰ ਸਕਦੇ ਹਾਂ ਅਸੀਂ, ਸਪਲੀਮੈਂਟਰੀ ਚਲਾਨ ਪੇਸ਼ ਕਰਕੇ ਰਾਘਵ ਚੱਢਾ ਤੋਂ ਪੁੱਛਗਿੱਛ ਹੋ ਸਕਦੀ ਹੈ, ਇਸ ਲਈ ਰਾਘਵ ਚੱਢਾ ਨਹੀਂ ਆ ਰਹੇ। ਈਡੀ ਦੀ ਸੂਚੀ ਦੇ ਵਿੱਚ ਰਾਘਵ ਚੱਢਾ ਦਾ ਨਾਂ ਸੀ ਕਿ ਇੱਕ ਹਫ਼ਤਾ ਤੇ ਕੇਜਰੀਵਾਲ ਦੇ ਵਿਚਾਲੇ ਰਾਘਵ ਚੱਢਾ ਸੀ, ਕਹਿੰਦੇ ਇਸ ਲਈ ਗਾਇਬ ਨੇ। ਤੇ ਕਹਿੰਦੇ ਦਿੱਲੀ ਜਲ ਬੋਰਡ ਘੁਟਾਲੇ ਦੇ ਮਾਮਲੇ ਵਿੱਚ ਦੋ ਕਰੋੜ ਦੀ ਰਿਸ਼ਵਤ ਦੇ ਮਾਮਲੇ 'ਚ ਰਾਘਵ ਚੱਢਾ ਦਾ ਨਾਂ ਵੱਜਦਾ ਸੀ, ਕਹਿੰਦੇ ਉਸ ਮਸਲੇ ਚਾਰਜਸ਼ੀਟ ਦਾਇਰ ਹੋ ਸਕਦੀ ਸੀ। ਸੋ ਇਹ ਸਾਰੇ ਪਹਿਲੂਆਂ ਤੋਂ ਬਚਾ ਕੇ ਕਹਿੰਦੇ ਰਾਘਵ ਚੱਢਾ ਉੱਥੇ ਗਏ ਨੇ। ਪਰ ਇੱਧਰ ਕਹਿੰਦੇ ਪਰਿਣੀਤੀ ਚੋਪੜਾ ਦੀ ਭੈਣ ਪ੍ਰਿਯੰਕਾ ਚੋਪੜਾ ਸੂਤਰਧਾਰ ਬਣਨ ਲਈ ਤਿਆਰ ਹੈ ਕਿ ਆਜੋ ਭਾਜਪਾ ਨਾਲ ਤਾਲਮੇਲ ਮੈਂ ਕਰਾਉਣੀ ਆ, ਭਾਜਪਾ ਨਾਲ ਰਾਬਤਾ ਮੈਂ ਬਣਾਉਣੀ। ਕਹਿੰਦੇ ਚਰਚਾਵਾਂ ਨੇ ਫਿਲਮੀ ਜਗਤ 'ਚ ਵੀ, ਸਿਆਸੀ ਗਲਿਆਰਿਆਂ 'ਚ ਵੀ। ਸੋ ਕੀ ਰਾਘਵ ਚੱਢਾ ਅੱਖ ਦੇ ਇਲਾਜ ਲਈ ਗਏ ਨੇ ਜਾਂ ਆਮ ਆਦਮੀ ਪਾਰਟੀ ਤੋਂ ਅੱਖਾਂ ਫੇਰ ਗਏ ਨੇ ਤੇ ਕੋਈ ਨਵੇਂ ਪਹਿਲੂ ਦੀ ਰਾਜਨੀਤੀ ਕਰਨ ਗਏ ਨੇ? ਇਸ ਮਸਲੇ ਦੀ ਖਾਸੀ ਚਰਚਾ ਹੋ ਰਹੀ ਹੈ। ਪਰ ਇਹ ਸਭ ਦੇ ਦਰਮਿਆਨ ਮੈਂ ਦਰਸ਼ਕਾਂ ਨੂੰ ਦੱਸ ਦਿਆਂ ਕਿ ਭਾਈ ਉੱਨੀ ਅਪ੍ਰੈਲ ਨੂੰ ਪਹਿਲੇ ਗੇੜ ਦੀਆਂ ਵੋਟਾਂ ਪੈਣੀਆਂ ਨੇ ਤੇ ਪੰਜਾਬ ਸੱਤਵੇਂ ਗੇੜ 'ਚ ਹੈ। ਸੋ ਅੱਜ ਪੰਜ ਵਜੇ ਸ਼ਾਮ ਨੂੰ ਚੋਣ ਪ੍ਰਚਾਰ ਪੂਰੀ ਤਰ੍ਹਾਂ ਇਹਨਾਂ ਪਹਿਲੇ ਗੇੜ ਦੀਆਂ ਇੱਕ ਸੌ ਦੋ ਲੋਕ ਸਭਾ ਸੀਟਾਂ ਤੇ ਬੰਦ ਹੋ ਗਿਆ। ਇੱਕ ਸੌ ਦੋ ਲੋਕ ਸਭਾ ਸੀਟਾਂ ਇੱਕੀ ਸੂਬਿਆਂ 'ਚ ਫੈਲੀਆਂ ਹੋਈਆਂ ਨੇ, ਜਿਨ੍ਹਾਂ 'ਚੋਂ ਸਭ ਤੋਂ ਵੱਧ ਉਨਤਾਲੀ ਤਾਮਿਲਨਾਡੂ ਦੇ ਸੀਟਾਂ ਤੇ ਵੋਟਾਂ ਪੈਣੀਆਂ ਨੇ। ਉਹ ਤੋਂ ਬਾਅਦ ਰਾਜਸਥਾਨ ਹੈ, ਜਿਹਦੀਆਂ ਬਾਰਾਂ ਲੋਕ ਸਭਾ ਸੀਟਾਂ ਤੇ ਵੋਟਾਂ ਪੈਣੀਆਂ ਨੇ। ਮੱਧ ਪ੍ਰਦੇਸ਼ ਦੀਆਂ ਗਿਆਰਾਂ ਨੇ, ਉੱਤਰ ਪ੍ਰਦੇਸ਼ ਦੀਆਂ ਅੱਠ ਨੇ, ਉੱਤਰਾਖੰਡ ਤੇ ਅਸਾਮ ਦੀਆਂ ਪੰਜ ਪੰਜ ਨੇ, ਬਿਹਾਰ ਦੀਆਂ ਚਾਰ ਨੇ, ਪੱਛਮੀ ਬੰਗਾਲ ਦੀਆਂ ਤਿੰਨ ਨੇ, ਅਰੁਣਾਚਲ ਪ੍ਰਦੇਸ਼, ਮਣੀਪੁਰ, ਤ੍ਰਿਪੁਰਾ ਦੀਆਂ ਦੋ ਦੋ ਨੇ, ਅੰਡੇਮਾਨ ਨਿਕੋਬਾਰ, ਛੱਤੀਸਗੜ੍ਹ, ਜੰਮੂ ਕਸ਼ਮੀਰ, ਲਕਸ਼ਦੀਪ, ਨਾਗਾਲੈਂਡ, ਮਿਜ਼ੋਰਮ, ਪੰਡੋਚੇਰੀ ਦੀਆਂ ਇੱਕ ਇੱਕ ਸੀਟਾਂ ਤੇ ਵੋਟਾਂ ਪੈਣੀਆਂ ਨੇ। ਸੋ ਇੰਜ ਇੱਕੀ ਸੂਬਿਆਂ ਦੀਆਂ ਇੱਕ ਸੌ ਦੋ ਲੋਕ ਸਭਾ ਸੀਟਾਂ ਤੇ ਉੱਨੀ ਅਪ੍ਰੈਲ ਨੂੰ ਪਹਿਲੇ ਗੇੜ ਦੀ ਵੋਟ ਪੈਣੀ ਆ, ਜਿਹਦੇ ਲਈ ਸੋਲਾਂ ਸੌ ਪੱਚੀ ਉਮੀਦਵਾਰਾਂ ਦਾ ਭਵਿੱਖ VOTING ਮਸ਼ੀਨਾਂ 'ਚ ਕੈਦ ਹੋ ਜਾਣਾ। ਸੋ ਇਸ ਦੇ ਨਾਲ ਹੀ ਆਮ ਚੋਣਾਂ ਦਾ ਆਗਾਜ਼ ਹੋਣ ਜਾ ਰਿਹਾ। ਸੋ ਇਸ ਹਵਾਲੇ ਨਾਲ ਇਹ ਖਬਰਾਂ ਲੈ ਕੇ ਅਸੀਂ ਹਾਜ਼ਰ ਸੀ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।